ਮਿੱਤਰੋ, ਇਹ ਵੀਡੀਓ ਜ਼ਰੂਰ ਦੇਖਿਓ ਤੇ ਸ਼ੇਅਰ ਵੀ ਅੱਜ ਵੀਡੀਓ ਨੂੰ ਜ਼ਰੂਰ ਕਰਿਓ।
ਤਾਂ ਰੱਬ ਵੀ ਜਦੋਂ ਗੁੱਸੇ ਸਾਡੇ ਨਾਲ, ਭੈਣ ਭਰਾ ਵੀ ਗੁੱਸੇ ਆ ਸਾਡੇ ਨਾਲ।
ਸੱਚਮੁੱਚ ਇਹਨਾਂ ਦਾ ਦਰਦ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ।
ਛੱਡ ਕੇ ਨਰੇਗਾ 'ਚ ਵੀ ਚਲੀ ਜਾਂਦੀ ਹਾਂ। ਇੰਨੀ ਗਰਮੀ ਪਈ, ਮੈਂ ਅੱਠ ਸੱਤ ਦਿਨ ਲਾਏ, ਜੀ ਨਾ ਕਰਿਆ ਕਰੇ ਦਿਲ ਨਾ ਇੰਨੀ ਗਰਮੀ 'ਚ। ਮੈਂ ਕਹਿਣਾ ਸਰਾਣੇ ਖੜੇ ਤੋਂ ਪੈਸੇ ਮੰਗਦੇ, ਬੱਚੇ ਤੋਂ ਮੰਗਦੇ ਹੀ ਆ। ਇਹਦਾ ਵੀ ਦਿਲ ਕਰਦਾ ਹੈ ਮਰੀਜ਼ ਦਾ ਕੁਛ ਖਾਣ ਨੂੰ।
ਦੁਨੀਆ ਦੁਖੀ ਤੋਂ ਦੁਖੀ ਪਈ ਹੈ ਤੇ ਜਦੋਂ ਦੁੱਖਾਂ ਦੀ ਹਨੇਰੀ ਝੁੱਲਦੀ ਹੈ ਨਾ, ਤਾਂ ਪਰਛਾਵਾਂ ਵੀ ਸਾਥ ਛੱਡ ਜਾਂਦਾ ਹੈ ਤੇ ਵੱਡੇ ਵੱਡੇ ਰਿਸ਼ਤਿਆਂ ਦੇ ਟੈਗ ਵੀ ਫਿਰ ਭਸਮ ਹੋ ਜਾਂਦੇ ਨੇ। ਤੇ ਇਹ ਇੱਕ ਦੁੱਖਾਂ ਦੀ ਕਹਾਣੀ ਤੁਹਾਨੂੰ ਸੁਣਾਉਣ ਲੱਗੇ ਆ, ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਤੁਸੀਂ ਦੇਖ ਸਕਦੇ ਹੋ, ਇਹ ਇੱਕ ਵੀਰ ਹੈ, ਲਖਵਿੰਦਰ ਸਿੰਘ ਇਹਦਾ ਨਾਂ, ਪਿੰਡ ਇਹਦਾ ਚੜਿੱਕ ਮੋਗਾ ਦੇ ਵਿੱਚ। ਸ਼ੈਲ ਸ਼ਬੀਲਾ ਪੌਣੇ ਸੱਤ ਫੁੱਟ ਦਾ ਇਹ ਗੱਭਰੂ ਸੀਗਾ ਔਰ ਬਿਜਲੀ ਬੋਰਡ ਦੇ ਵਿੱਚ ਇਹ ਕੱਚੇ ਮੁਲਾਜ਼ਮ ਦੇ ਤੌਰ ਤੇ ਕੰਮ ਕਰਦਾ ਸੀ। ਅਚਾਨਕ ਇਸ ਨੂੰ ਕੰਮ ਕਰਦਿਆਂ ਹੋਇਆਂ ਬਿਜਲੀ ਲੱਗ ਗਈ ਤੇ ਉੱਪਰੋਂ ਇਹ ਖੰਭੇ ਤੋਂ ਜਦੋਂ ਡਿੱਗਦਾ ਤਾਂ ਇਸ ਦਾ ਸਰੀਰ ਨਕਾਰਾ ਹੋ ਗਿਆ। ਸਰੀਰ ਨਕਾਰਾ ਹੋ ਗਿਆ ਆ, ਲਗਭਗ ਅੱਸੀ ਫੀਸਦੀ ਇਹਦਾ ਸਰੀਰ ਜਿਹੜਾ ਹੈ ਪਿਛਲੇ ਛੇ ਸਾਲ ਤੋਂ ਉਹ ਜਵਾਬ ਦੇ ਚੁੱਕਾ ਹੈ। ਲੱਤਾਂ ਕੰਮ ਨਹੀਂ ਕਰਦੀਆਂ, ਧੜ ਥੱਲੇ ਵਾਲਾ ਕੰਮ ਨਹੀਂ ਕਰਦਾ, ਥੱਲਿਓਂ ਇਹ ਗਲਿਆ ਪਿਆ, ਮਤਲਬ ਐਡੇ ਐਡੇ ਵੱਡੇ ਫੋੜੇ ਨੇ ਥੱਲੇ, ਇੰਨੇ ਇੰਨੇ ਡੇਢ ਡੇਢ ਇੰਚ ਡੂੰਘੇ ਜਿਹੜੇ ਪਿੱਠ ਤੇ ਇਹਦੀ ਬੈੱਡ ਸੋਰ ਹੋਏ ਹੋਏ ਨੇ, ਜਿਹੜੇ ਅਸੀਂ ਦਿਖਾ ਨਹੀਂ ਸਕਦੇ, ਇੰਨੇ ਭੈੜੇ ਜ਼ਖਮ ਨੇ। ਇਹ ਦੋ ਬੱਚੇ ਨੇ ਇਹਦੇ। ਔਰ ਸਭ ਤੋਂ ਵੱਡੀ ਗੱਲ ਕਿ ਇਹਦੀ ਘਰਵਾਲੀ, ਜਦੋਂ ਅਸੀਂ ਰਿਸ਼ਤਿਆਂ ਦੇ ਟੈਗ ਦੀ ਗੱਲ ਕਰਦੇ ਹਾਂ ਤਾਂ ਦੁੱਖਾਂ 'ਚ ਖੜਦੇ ਸਿਰਫ ਉਹ ਹੁੰਦੇ ਨੇ ਜਿਨ੍ਹਾਂ ਦੇ ਜ਼ਮੀਰ ਹੁੰਦੀ ਆ, ਉਹ ਚਾਹੇ ਰਿਸ਼ਤੇ ਨਾ ਵੀ ਹੋਣ ਤਾਂ ਵੀ ਖੜ ਜਾਂਦੇ ਨੇ। ਤੇ ਟੈਗ ਦੁੱਖਾਂ ਦੇ ਟਾਈਮ ਬੜੀ ਵਾਰ ਗਾਇਬ ਹੁੰਦੇ ਵੇਖੇ ਨੇ। ਇਹਦੀ ਧਰਮ ਪਤਨੀ ਜਦੋਂ ਇਹ ਮੰਜੇ ਤੇ ਪੈ ਗਿਆ ਤਾਂ ਇਸ ਨੂੰ ਛੱਡ ਕੇ ਤੇ ਚਲੀ ਗਈ। ਇਹ ਦੋ ਬੱਚੇ ਨੇ, ਇਹ ਬੱਚੇ ਵੀ ਬਿਲਕੁਲ ਛੋਟੇ ਸੀਗੇ। ਅੱਜ ਤੋਂ ਛੇ ਸਾਲ ਪਹਿਲਾਂ ਦੀ ਇਹ ਕਹਾਣੀ ਹੈ। ਅਜੇ ਮਹੀਨਾ ਹੀ ਹੋਇਆ ਸੀ ਇਹਨੂੰ ਮੰਜੇ ਤੇ ਡਿੱਗੇ ਨੂੰ ਤਾਂ ਇਹਦੀ ਘਰਵਾਲੀ ਛੱਡ ਕੇ ਕਿਸੇ ਹੋਰ ਵਿਅਕਤੀ ਦੇ ਨਾਲ ਚਲੀ ਗਈ। ਉਹਨੇ ਆਪਣੀ ਵੱਖਰੀ ਜ਼ਿੰਦਗੀ ਵਸਾ ਲਈ, ਇਹਨਾਂ ਬੱਚਿਆਂ ਨੂੰ ਵੀ ਛੱਡ ਗਈ, ਇਹਨੂੰ ਵੀ ਛੱਡ ਗਈ। ਔਰ ਇਹ ਬੇਬੇ ਬੁੱਢੀ ਇਹਦੀ ਮਾਂ।
ਸਾਧ ਸੰਗਤ ਜੀ, ਮੇਰੇ ਡੈਡੀ ਨੂੰ ਕਰੰਟ ਲੱਗ ਗਿਆ ਸੀ। ਮੇਰੇ ਡੈਡੀ ਮੰਜੇ ਤੇ ਪੈ ਗਏ। ਇਸ ਕਰਕੇ ਸਾਨੂੰ ਪਾਲਣ ਵਾਲਾ ਕੋਈ ਨਹੀਂ। ਮੇਰੀ ਮਾਤਾ ਜੀ ਸਾਨੂੰ ਛੱਡ ਕੇ ਚਲੀ ਗਈ ਅਤੇ ਉਸ ਨੇ ਹੋਰ ਕਿਸੇ ਨਾਲ ਵਿਆਹ ਕਰਾ ਲਿਆ। ਸਾਡੀ ਮਦਦ ਕੀਤੀ ਜਾਵੇ।
ਤੇ ਸੱਚਮੁੱਚ ਜੇ ਮੈਂ ਇਹਨਾਂ ਦਾ ਦੁੱਖ ਸ਼ਬਦਾਂ 'ਚ ਬਿਆਨ ਕਰਨਾ ਚਾਹਾਂ ਤਾਂ ਨਹੀਂ ਕਰ ਸਕਾਂਗਾ, ਕਿਉਂਕਿ ਇਹ ਵੀਰ ਜਿਹੜਾ ਨਾ, ਇਹਦੀ ਘਰਵਾਲੀ ਛੇ ਸਾਲ ਪਹਿਲਾਂ ਇਹਦੀ ਜਦੋਂ ਇਹ ਮੰਜੇ ਤੇ ਪੈ ਗਿਆ ਤੇ ਇਹਨੂੰ ਛੱਡ ਕੇ ਕਿਸੇ ਹੋਰ ਵਿਅਕਤੀ ਨਾਲ ਚਲੀ ਗਈ, ਤੇ ਅੱਜ ਫੇਰ ਉਹਦੀ ਫੋਟੋ ਸਕਰੀਨ ਤੇ ਲਾਈ ਬੈਠਾ ਸੀ। ਕਹਿੰਦਾ ਪਤਾ ਨਹੀਂ ਕਿਉਂ ਕਦੇ-ਕਦੇ ਮੇਰਾ ਜੀ ਫਿਰ ਕਰ ਪੈਂਦਾ, ਮੇਰੇ ਨਾਲ ਉਹਨੇ ਕੀਤੀ ਬਹੁਤ ਮਾੜੀ ਹੈ। ਔਰ ਇਹ ਛੋਟੇ-ਛੋਟੇ ਬੱਚੇ ਵਿਚਾਰੇ ਇਹਦੀ ਦੇਖਭਾਲ ਕਰਦੇ ਨੇ। ਤੁਸੀਂ ਦੇਖੋ, ਉਹ ਰੋ ਪਿਆ, ਕਿੰਨੀ ਵਾਰ ਸਾਡੇ ਕੋਲ ਰੋ ਹਟਿਆ ਜਦੋਂ ਦੇ ਅਸੀਂ ਇਹਨਾਂ ਦੇ ਘਰ ਆਏ ਆ। ਮੇਰੀ ਬੇਨਤੀ ਆ, ਇਹਨਾਂ ਦੀ ਰੱਜ ਕੇ ਮਦਦ ਕਰੀਏ। ਜਿੰਨੇ ਤੁਸੀਂ ਭੈਣਾਂ ਭਰਾਓ, ਰੱਜ ਕੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਜੇ ਇਹੋ ਜੀ ਥਾਂ ਤੇ ਮਦਦ ਨਹੀਂ ਕਰ ਸਕਦੇ, ਲੰਗਰ ਲਾਉਣ ਦਾ, ਛਬੀਲਾ ਲਾਉਣ ਦਾ ਠੀਕ ਹੈ, ਉਹ ਵੱਖਰਾ ਫਾਇਦਾ ਹੋ ਸਕਦਾ, ਪਰ ਜੇ ਇਹੋ ਜਿਹੇ ਵੀਰ ਇਹ ਇਸ ਟਾਈਮ ਜ਼ਿੰਦਗੀ ਦੇ ਅੰਤ ਤੇ ਪਿਆ ਹੋਇਆ, ਬੱਚੇ ਕਿਵੇਂ ਪਲਦੇ ਨੇ? ਗਰੀਬ ਘਰ ਹੈ, ਦਿਹਾੜੀਦਾਰ ਮਜ਼ਦੂਰ ਬਾਪ ਸੀ, ਮਾਂ ਨੱਬੇ ਅੱਸੀ ਸਾਲ ਦੀ ਤੋਂ ਉੱਪਰ ਦੀ ਉਮਰ ਹੋ ਚੁੱਕੀ ਹੈ ਤੇ ਨਰੇਗਾ 'ਚ ਦਿਹਾੜੀ ਕਹਿੰਦੀ ਕਦੇ ਮੈਂ ਜਾਨੀ ਆ, ਕਦੇ ਨਹੀਂ ਜਾਂਦੀ। ਇਹਨੂੰ ਪਾਲਣ ਦੀ ਜ਼ਿੰਮੇਵਾਰੀ ਵੀ ਇਸੇ ਦੀ ਹੈ। ਔਰ ਇਹ ਬੱਚੇ ਜਿਹੜੇ ਨੇ, ਇਹਨਾਂ ਦੋਨਾਂ ਨੂੰ ਇਹਨੇ ਅੰਮ੍ਰਿਤ ਛਕਾਇਆ। ਅੰਮ੍ਰਿਤ ਛਕਾ ਕੇ ਉਹ ਕਹਿੰਦਾ ਮੈਂ ਗੁਰੂ ਦੇ ਲੜ ਲਾਇਆ, ਕਹਿੰਦਾ ਆਪਣੇ ਬੱਚਿਆਂ ਨੂੰ, ਤਾਂ ਕਿ ਗਲਤ ਸੰਗਤ 'ਚ ਨਾ ਚਲੇ ਜਾਣ, ਨਸ਼ਿਆਂ ਪੱਤਿਆਂ 'ਚ ਨਾ ਚਲੇ ਜਾਣ। ਇਸ ਕਰਕੇ ਉਹ ਕਹਿੰਦਾ ਮੈਂ ਦੋਨੋਂ ਆਪਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਮੈਂ ਅੰਮ੍ਰਿਤ ਛਕਾਇਆ। ਤੁਸੀਂ ਦੇਖੋ, ਮੇਰੀ ਬੇਨਤੀ ਆ ਤੁਹਾਨੂੰ, ਮੇਰੀ ਪਰਸਨਲ ਨਿੱਜੀ ਬੇਨਤੀ ਹੈ ਕਿ ਇਹਨਾਂ ਦੀ ਦਿਲ ਖੋਲ ਕੇ ਮਦਦ ਕਰੀਏ। ਮੈਨੂੰ ਜਦੋਂ ਇਹਨਾਂ ਦੀ ਇਹ ਦਰਦ ਕਹਾਣੀ ਪਤਾ ਲੱਗੀ ਤਾਂ ਮੈਂ ਆਪ ਇਹਨਾਂ ਦੇ ਘਰ ਆਇਆ ਸੱਚਮੁੱਚ ਆ ਕੇ, ਤੇ ਮੈਂ ਵੀ ਦੋ ਤਿੰਨ ਵਾਰ ਰੋ ਚੁੱਕਾ। ਤੇ ਆਪਾਂ ਇਹਨਾਂ ਦੇ ਜ਼ਬਾਨੀ ਪੁੱਛਦੇ ਆਂ। ਬਾਈ ਜੀ, ਤੁਹਾਡੇ ਦੁੱਖ ਨੂੰ ਅਸੀਂ ਸ਼ਬਦਾਂ 'ਚ ਬਿਆਨ ਤਾਂ ਨਹੀਂ ਕਰ ਸਕਦੇ, ਪਰ ਕਿਸ ਤਰ੍ਹਾਂ ਦੀ ਜ਼ਿੰਦਗੀ ਹੈ ਇਸ ਟਾਈਮ?
ਬਾਈ, ਜ਼ਿੰਦਗੀ ਮੇਰੀ ਬਹੁਤ ਬੇਨਰਕ ਹੈ। ਮੈਂ ਹਰ ਵੇਲੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਮੈਨੂੰ ਮੌਤ ਆ ਜੇ, ਪਰ ਮੌਤ ਵੀ ਮੂੰਹੋਂ ਮੰਗਿਆ ਤਾਂ ਆਉਂਦੀ ਨਹੀਂ, ਜਦੋਂ ਮਾਲਕ ਦੀ ਰਜ਼ਾ ਵਿੱਚ ਉਦੋਂ ਹੀ ਲੈ ਕੇ ਜਾਊਗਾ। ਠੀਕ ਹੈ, ਮੈਂ ਅੱਜ ਦਾਨੀ ਸੱਜਣਾ ਅੱਗੇ ਹੱਥ ਜੋੜ ਕੇ ਬੇਨਤੀ ਇਹੀ ਕਰਦਾ ਹਾਂ ਕਿ ਮੇਰੇ ਬੱਚਿਆਂ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਸਿਰ 'ਤੇ ਹੱਥ ਰੱਖਣ, ਕਿ ਹੋਰ ਮੈਨੂੰ ਦੁਨੀਆ ਦੇ ਉੱਤੇ ਕੁਛ ਵੀ ਨਹੀਂ ਚਾਹੀਦਾ। ਬਸ ਹੱਥ ਜੋੜ ਕੇ ਬੇਨਤੀ ਆ। ਇਸ ਟਾਈਮ ਘਰ ਵਿੱਚ ਲਾਲੇ ਪਏ ਪਏ ਆ, ਜਦੋਂ ਗੁਰਦੁਆਰੇ ਰੋਟੀ ਲੈਣ ਜਾਂਦੇ ਆ, ਗੁਰਦੁਆਰੇ ਵੀ ਰੋਟੀ ਨਹੀਂ ਦਿੰਦੇ ਗੇ। ਬਹੁਤ ਹੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਧੰਨਵਾਦ ਐਨ ਆਰ ਆਈ ਵੀਰਾਂ ਦਾ ਸਾਰਿਆਂ ਦਾ।
ਦੇਖੋ ਬਾਈ ਜੀ, ਇਹ ਨਾਲੀ ਲੱਗੀ ਹੈ ਪੱਕੇ ਤੌਰ ਤੇ, ਛੇ ਸਾਲ ਹੋ ਗਏ ਨੇ, ਪੱਕੇ ਤੌਰ ਤੇ ਇਹ ਪਿਸ਼ਾਬ ਵਾਲੀ ਨਾਲੀ ਲੱਗੀ ਹੈ ਔਰ ਇਹ ਪੂਰੀ ਤਰ੍ਹਾਂ ਸਰੀਰ ਬਾਈ ਦਾ ਨਕਾਰਾ ਹੈ। ਜੇਕਰ ਇਹੋ ਜੀ ਜ਼ਿੰਦਗੀ ਸਾਨੂੰ ਮਿਲ ਜੇ ਤਾਂ ਮੈਨੂੰ ਲੱਗਦਾ ਹੈ ਘੰਟਾ ਜਿਉਣੀ ਵੀ ਮੁਸ਼ਕਲ ਹੋ ਜੇਗੀ। ਜਿਹੜੀ ਇਹ ਗੱਲ ਵੀਰ ਨੇ ਆਖੀ ਹੈ ਕਿ ਮੈਂ ਮੂੰਹੋਂ ਮੌਤ ਮੰਗਦਾ ਕਿ ਹੁਣ ਆ ਜਾਣੀ ਚਾਹੀਦੀ ਹੈ, ਸੱਚਮੁੱਚ ਇਹਦੀ ਦਸ਼ਾ ਵੇਖ ਕੇ ਇਹ ਗੱਲ ਕੋਈ ਅਤਕਥਨੀ ਨਹੀਂ ਲ- ਜਾਪਦੀ। ਸੋ ਆਪਾਂ ਗੱਲ ਕਰਦੇ ਹਾਂ। ਬੇਟਾ, ਕੀ ਨਾਂ ਤੁਹਾਡਾ?
ਗੁਰਜੋਤ ਸਿੰਘ ਜੀ।
ਕਿੰਨੀ ਉਮਰ ਤੇਰੀ?
ਮੇਰੀ ਦਸ ਸਾਲ।
ਦਸ ਸਾਲ।
ਹਾਂਜੀ।
ਤੇ ਮੰਮੀ ਛੱਡ ਕੇ ਚਲੀ ਗਈ?
ਹਾਂਜੀ।
ਅੱਛਾ, ਤੇ ਡੈਡੀ ਦੀ ਕੀ ਹਾਲਤ ਹੈ ਹੁਣ?
ਹੁਣ ਇਹ ਮੰਜੇ ਤੇ ਹੀ ਪਿਆ।
ਅੱਛਾ, ਮਤਲਬ ਬਹੁਤ ਮਾੜੀ ਹਾਲਤ ਹੈ।
ਹਾਂਜੀ, ਬਹੁਤ ਮਾੜੀ ਹਾਲਤ ਆ।
ਤੇ ਫਿਰ ਇਹਨਾਂ ਨੂੰ ਕੌਣ ਸਾਂਭਦਾ?
ਅਸੀਂ, ਮੇਰੇ ਦਾਦੀ।
ਅੱਛਾ।
ਹੋਰ ਮੇਰੇ ਉਧਰ ਵੱਡੇ ਤਾਂ।
ਹੂੰ। ਅੱਛਾ।
ਆਸਰਾ ਹੈ ਮਤਲਬ ਵੱਡੀ ਡੈਡੀ।
ਹਾਂਜੀ ਮਾਤਾ ਜੀ।
ਹਾਂਜੀ ਬੇਟਾ ਜੀ।
ਹਾਂਜੀ।
ਤੁਹਾਨੂੰ ਦਿਸਦਾ ਹੀ ਹੈ ਬੇਟਾ, ਹੈ ਨਾ?
ਹੂੰ।
ਬਹੁਤ ਮੁਸ਼ਕਲ ਹੈ ਤੇ ਮੇਰੀ ਹੁਣ ਕੋਈ ਵਸਤੋਂ ਹੈ ਫੁਲਕੇ ਬਣਾਉਣ ਦੀ ਤੇ ਮੇਰੀ ਮੰਗ ਕੇ ਲਿਆ ਕੇ ਇਹਨਾਂ ਦੇ ਮੂੰਹ ਵਿੱਚ ਪਾਉਣ ਦੀ।
ਹੂੰ। ਹੂੰ। ਕਿੰਨੀ ਕਿੰਨੀ ਉਮਰ ਹੋ ਗਈ ਬੇਬੇ?
ਹੋ ਗਈ ਬੇਟਾ ਮੇਰੀ ਸੱਤਰ, ਪਝੱਤਰ ਸੱਤਰ ਸਾਲ ਹੋ ਚੱਲੇ ਬੇਟਾ ਜੀ ਮੇਰੇ।
ਹੂੰ। ਹੂੰ।
ਹਾਂਜੀ ਬੇਟਾ ਜੀ।
ਹੂੰ।
ਮੈਂ ਇਹਨੂੰ ਵੀ ਸਾਂਭਦੀ, ਫਲੱਚ ਡੋਲਦੀ ਹਾਂ, ਬੋਨੀ ਹਾਂ, ਫਿਰ ਮੈਂ ਹੱਥ ਸਾਫ਼ ਕਰਕੇ ਫੁਲਕੇ ਵੀ ਬਣਾਉਂਦੀ।
ਹੂੰ।
ਮੈਂ ਰਾਸ਼ਨ ਪਾਣੀ ਵੀ ਤੁਹਾਡੇ ਵਰਗੇ ਤੋਂ ਮੰਗ ਕੇ, ਮੈਂ ਬੇਨਤੀ ਕਰਕੇ ਲਿਆਉਂਦੀ, ਫਿਰ ਮੈਂ ਲਿਆ ਕੇ ਗੁਜ਼ਾਰਾ ਟਾਈਮ।
ਹੂੰ।
ਪਿੰਡੋਂ ਗੁਰਦੁਆਰਿਓਂ ਨਹੀਂ ਜੀ ਕੋਈ ਫੁਲਕਾ ਦਿੰਦਾ, ਮੈਂ ਨਹੀਂ ਮਾਰਦੀ ਝੂਠ, ਕੋਈ ਵੀ ਨਹੀਂ ਦਿੰਦਾ ਪਿੰਡੋਂ ਦਾ ਫੁਲਕਾ ਕੋਈ ਵੀ। ਬਾਹਰੋਂ ਬੂਰੋਂ ਪਿੰਡਾਂ ਤੋਂ ਮੈਂ ਬਾਹਰੋਂ ਬੂਰੋਂ ਪਿੰਡਾਂ ਤੋਂ ਮੈਂ ਬੇਟਾ ਮਤਲਬ ਲੈ ਆਉਂਦੀ ਮੰਗ ਕੇ, ਇਹਦਾ ਫੋਟੋ ਵਿਖਾ ਕੇ ਵੀ ਆਹ ਹਾਲਤ ਹੈ, ਬਹੁਤ ਭੈੜੀ ਹਾਲਤ ਦਾ ਇਹਦਾ।
ਥੋੜਾ ਉੱਚੀ। ਹੂੰ। ਤੇ ਬੇਬੇ, ਇਹਦੀ ਸਾਂਭ ਸੰਭਾਲ ਕੌਣ ਕਰਦਾ?
ਪੋਤੇ ਦੀ ਸਾਂਭ ਸੰਭਾਲ ਤਾਂ ਮੈਂ ਕਰਦੀ ਹੈ, ਪੱਟੀਆਂ ਕਰਦੇ ਆ ਰਾਤ ਨੂੰ।
ਆ ਬੱਚੇ ਬੱਚੇ ਪੱਟੀਆਂ ਕਰਦੇ ਆ?
ਬੱਚੇ ਪੱਟੀਆਂ ਕਰਦੇ ਆ ਤੇ ਮੈਂ ਫੁਲਕਾ ਬਣਾਉਣੀ, ਫਲੱਛ ਡੋਲਦੀ ਹਾਂ ਜਦੋਂ ਥੱਲੇ ਬੱਠਲ ਰੱਖਦੀ ਆ ਮੈਂ।
ਹੂੰ। ਹੂੰ।
ਬਾਥਰੂਮ ਵੀ ਮੈਂ ਕੱਢਦੀ ਆ, ਇਹ ਕੱਢ ਦਿੰਦੇ, ਮੈਂ ਕੱਢ ਦਿੰਦੀ ਆ।
ਹੂੰ। ਹੂੰ।
ਫਿਰ ਹੁਣ ਅਸੀਂ ਤਿੰਨੇ ਜਣੇ ਸਾਂਭ ਸੰਭਾਲ ਕਰਦੇ ਆ। ਬਜ਼ੁਰਗ ਵੀ ਬੁੜਾ ਹੈ ਪੁੱਤ, ਉਹ ਵੀ ਉਹ ਵੀ ਨਹੀਂ ਕਾਸੇ ਜੋਗਰਾ।
ਹੂੰ। ਮਤਲਬ ਜਿਹੜੀ ਉਮਰ 'ਚ ਹੁਣ ਤੁਹਾਡੀ ਸਾਂਭ ਸੰਭਾਲ ਹੋਣੀ ਸੀ, ਉਸ ਉਮਰ 'ਚ ਤੁਹਾਨੂੰ ਇਹਦੀ ਸਾਂਭ ਸੰਭਾਲ।
ਹੁਣ ਬਹਿਣਾ ਸੀਗਾ, ਹੁਣ ਬਹਿਣਾ ਸੀ। ਫਿਰ ਅਸੀਂ ਕਿੱਥੋਂ ਲਿਆਈਏ? ਕੌਣ ਕੋਈ ਅੱਜ ਕੱਲ ਕੋਈ ਕਿਸੇ ਨੂੰ ਦਿੰਦਾ ਨਹੀਂ ਦਿੰਦਾ। ਜ਼ਿਮੀਂਦਾਰ ਭਰਾ ਦਾ ਪੁੱਤ ਉਹ ਦੇ ਦਿੰਦੇ ਰਾਸ਼ਨ, ਪਰ ਆਪਦਾ ਤਾਂ ਕੋਈ ਬੁਰਕੀ ਨਹੀਂ ਫੜਾਉਂਦਾ ਘਰਾਂ ਦਾ ਤਾਂ। ਸਾਡੇ ਨਾਲ ਬੋਲਦੇ ਵੀ ਨਹੀਂ ਚੱਜ ਨਾਲ ਸਾਰੇ ਹੀ।
ਔਰ ਪਰਛਾਵਾਂ ਵੀ ਉਹ ਕਹਿੰਦੇ ਸਾਥ ਛੱਡ ਗਿਆ। ਜਿਹੜੇ ਟੈਗ ਵਾਲੇ ਰਿਸ਼ਤੇ ਹੁੰਦੇ ਨੇ, ਪਤਨੀ ਦਾ ਰਿਸ਼ਤਾ ਸੀ, ਉਹ ਵੀ ਛੱਡ ਕੇ ਉਦੋਂ ਚਲਾ ਗਿਆ ਜਦੋਂ ਇਹ ਮੰਜੇ ਤੇ ਪੈ ਗਿਆ। ਹਾਂਜੀ ਮਾਤਾ।
ਮਿਹਨਤੀ ਪਰਿਵਾਰ ਸੀ ਬੇਟਾ, ਅਸੀਂ ਮਿਹਨਤ ਕਰਦੇ ਸੀ ਜਿਉਂਦੇ ਤਿਉਂ। ਅਸੀਂ ਤਾਂ ਕਿਤੇ ਆਏ ਨਹੀਂ ਸੀ ਕਿਸੇ ਅੱਗੇ ਦਸ ਰੁਪਈਆਂ ਨੂੰ ਹੱਥ ਨਹੀਂ ਸੀ ਕੀਤਾ ਗਾ।
ਹੂੰ।
ਅਸੀਂ ਕਹਿਣਾ ਕਿਰਤ ਕਰੋ, ਮਾਲਕ ਨੇ ਦੇ ਹੀ ਦਿੱਤੀ ਸੁੰਦਰ ਹੈ।
ਹੂੰ।
ਤੇ ਪਰ ਸਾਨੂੰ ਆਹ ਸਮੇਂ ਦਾ ਪਤਾ ਨਹੀਂ ਸੀ, ਸਾਨੂੰ ਤਾਂ ਰੱਬ ਨੇ ਰੋਲਤਾ। ਹੁਣ ਮੇਰੀ ਯਾਦਦਾਸ਼ਤ, ਦਿਮਾਗ ਵੀ ਮੇਰਾ ਹੈ ਨੀ। ਨਾ ਮੈਨੂੰ ਆਵੇ ਕਿ ਮੇਰੀ ਅੱਖ ਚਿੱਟਾ ਮੋਤੀਆ ਆਵੇ ਦੀਂਦਾ ਵੀ ਨਹੀਂ ਮੈਨੂੰ ਜਮਾਂ ਹੀ।
ਹੂੰ।
ਇਹਦੇ ਚ ਲੈਂਚ ਪਾਇਆ ਸੀ, ਹੁਣ ਸੱਤ ਸਾਲ ਹੋ ਗਏ ਪੁੱਤ ਇਹਨੂੰ, ਸੱਤ ਆ ਸੱਤਵਾਂ ਚੱਲਦਾ ਇਹਨੂੰ।
ਹੂੰ। ਹੂੰ। ਹੂੰ।
ਦੋ ਹਜ਼ਾਰ ਕਿੰਨੇ ਤੇ ਸੀ ਪਤਾ?
ਦੋ ਹਜ਼ਾਰ ਨੌ ਚ।
ਨੌ ਚ।
ਅ, ਵੀਰੇ, ਜਦੋਂ ਇੱਕ ਇਹ ਵੀ ਵਾਰਤਾ ਹੁਣ ਦੱਸ ਹੀ ਦਿਓ ਵੀ ਤੁਹਾਡੀ ਪਤਨੀ ਸੀ, ਬੱਚੇ ਸੀ, ਤੁਹਾਡੀ ਪਤਨੀ ਜਦੋਂ ਤੁਹਾਨੂੰ ਸੱਟ ਵੱਜ ਗਈ ਤੇ ਛੱਡ ਕੇ ਚਲੀ ਗਈ?
ਉਸੇ ਟਾਈਮ ਹੀ ਜੀ ਉਹਨੇ ਕਹਿ ਤਾ ਸੀਗਾ, ਮੇਰਾ ਤੇਰਾ ਸੰਪਰਕ ਟੁੱਟ ਗਿਆ, ਅੱਜ ਤੋਂ ਬਾਅਦ 'ਚ ਮੈਂ ਨਹੀਂ ਆ, ਬਸ ਤੇਰਾ ਮੇਰਾ ਰਾਹ ਅਲੱਗ ਹੈ।
ਜਦੋਂ ਮਤਲਬ ਤੁਹਾਨੂੰ ਸੱਟ ਵੱਜ ਗਈ ਤਾਂ ਤੁਹਾਡੀ ਪਤਨੀ ਨੇ ਉਦੋਂ ਹੀ ਕਹਿ ਦਿੱਤਾ ਸੀ?
ਉਦੋਂ ਹੀ ਕਹਿ ਤਾ ਸੀਗਾ, ਹਾਂਜੀ।
ਕਿੰਨੇ ਕੁ ਦਿਨਾਂ ਬਾਅਦ ਕਹਿ ਦਿੱਤਾ ਸੀ ਉਹਨੇ?
ਬਸ ਉਦੋਂ ਜਦੋਂ ਆ ਕੇ ਲਿਆ ਕੇ ਪਾਏ, ਪੰਜਾਂ ਸੱਤਾਂ ਦਿਨਾਂ ਬਾਅਦ ਉਹਨੇ ਗੱਲ ਕਰਕੇ ਕਹਿ ਤਾ ਸੀਗਾ, ਅੱਜ ਤੋਂ ਬਾਅਦ 'ਚ ਕਹਿੰਦੀ ਤੁਹਾਡਾ ਸੰਪਰਕ ਟੁੱਟ ਗਿਆ ਮੇਰਾ।
ਲਿਆ ਕੇ ਪਾਇਆ ਸੀ, ਲੁਧਿਆਣੇ ਲਿਆ ਕੇ ਪਾਇਆ ਸੀ।
ਹੂੰ
ਫਿਰ ਮੈਂ ਇਹ ਵੀ ਗੱਲ ਕਹੀ ਸੀ, ਮੈਂ ਕਿਹਾ ਵੀ ਜੇ ਤੂੰ ਵਿਆਹ ਕਰਾਉਣਾ ਆਪਦੇ ਮਾਂ ਪਿਓ ਦੀ ਰਜ਼ਾ ਨਾਲ ਕਰ ਲਈ, ਕਰਾ ਲਈ, ਠੀਕ ਹੈ ਨਾ ਗੱਲ, ਪਰ ਆਏ ਨਾ ਕਰੀ।
ਹੂੰ
ਅਤੇ ਫਿਰ ਉਹਨੇ ਆਪਦੇ ਮਾਂ ਪਿਓ ਤੋਂ ਵੀ ਵਰ ਅੰਗੇਜ ਹੋ ਕੇ ਅਤੇ ਗੱਲ ਕੀਤੀ ਅਤੇ ਮੁੰਡੇ ਨਾਲ ਕਿਸੇ ਨਾਲ ਵਿਆਹ ਕਰਾ ਲਿਆ ਜਾ।
ਹੂੰ ਹੂੰ
ਆਪਾਂ ਵੀ ਹੱਥ ਜੋੜ ਕੇ ਉਹਨੂੰ ਕਹਿ ਤਾ ਸੀਗਾ ਵੀ ਤੂੰ ਮੈਨੂੰ ਮਰਨ ਮਰਾਉਣ ਵਾਲਾ ਕੰਮ ਨਾ ਕਰ, ਇੱਥੋਂ ਉੱਠ ਜਾ, ਜਾ ਵੜਾ, ਠੀਕ ਆ। ਉਹ ਕਹਿੰਦੀ
ਹੂੰ ਤੇ ਫਿਰ ਬੱਚੇ ਅ, ਉਦੋਂ ਤਾਂ ਛੋਟੇ ਹੋਣਗੇ ਬਹੁਤ?
ਬੱਚੇ ਛੋਟੇ ਸੀ, ਛੋਟੇ ਬੱਚੇ ਮੁੰਡੇ ਨੇ,
ਉਹਨੇ ਪੁੱਤ ਤੇ ਨਹੀਂ ਕੀਤਾ ਬੱਚਿਆਂ ਦਾ, ਉਹਨੇ ਤੇ ਹੀ ਨਹੀਂ ਕੀਤਾ।
ਹੂੰ ਹਾਂਜੀ।
ਛੋਟੇ ਬੱਚਿਆਂ ਨੇ ਕਿਹਾ ਸੀਗਾ, ਮੁੰਡੇ ਨੇ ਕਹਿੰਦਾ ਮੰਮੀ ਮੈਨੂੰ ਨਾਲ ਲੈ ਚੱਲ, ਕਹਿੰਦੀ ਤੇਰਾ ਕੀ ਕੰਮ ਹੈ, ਆਪਦੇ ਪਿਓ ਕੋਲ ਹੀ ਰਹਿ ਕਹਿੰਦੇ।
ਹੂੰ
ਇਹ ਫਿਰ ਕਹਿੰਦੇ ਠੀਕ ਹੈ, ਜੇ ਤੂੰ ਛੱਡ ਕੇ ਗਈ ਤਾਂ ਸਾਡਾ ਪਿਓ ਹੈਗਾ।
ਹੂੰ ਹੂੰ, ਉਹ ਉਦੋਂ ਛੋਟਾ ਬੱਚਾ ਕਿੰਨੇ ਸਾਲ ਦਾ ਸੀ ਜਦੋਂ ਤੁਹਾਡੀ ਘਰ ਵਾਲੀ ਸੱਟ ਵਜੇ ਤੋਂ ਬਾਅਦ ਤੁਹਾਨੂੰ ਛੱਡ ਕੇ ਚਲੀ ਗਈ?
ਇਹ ਦਸ ਸਾਲ ਦਾ ਸੀ ਅਤੇ ਅੱਜ ਸੱਤ ਸਾਲ ਹੋ ਗਏ, ਘੱਟੋ ਘੱਟ ਪੰਜ ਕੁ ਸਾਲ ਦਾ ਸੀਗਾ ਮਸਾਂ ਇਹ ਤੇ ਵੱਡਾ।
ਹੂੰ ਬਾਈ ਜੀ, ਜਦੋਂ ਤੁਸੀਂ ਅਜੇ ਤੁਹਾਨੂੰ ਕਰੰਟ ਨਹੀਂ ਸੀ ਲੱਗਾ, ਤੁਸੀਂ ਮੰਜੇ ਤੇ ਨਹੀਂ ਸੀ ਪਏ, ਉਦੋਂ ਤੁਸੀਂ ਕੰਮ ਕੀ ਕਰਦੇ ਸੀ ਤੇ ਕਿਹੋ ਜਿਹੀ ਜ਼ਿੰਦਗੀ ਸੀ?
ਉਦੋਂ ਜੀ ਮੈਂ ਬਿਜਲੀ ਬੋਰਡ ਦੇ ਵਿੱਚ ਕੰਮ ਕਰਦਾ ਸੀਗਾ, ਵਧੀਆ ਡਿਊਟੀ ਕਰਦਾ ਸੀ, ਬਾਰਾਂ ਤੇਰਾਂ ਘੰਟੇ ਕੰਮ ਕਰਦਾ ਹੈਗਾ, ਬੜੀ ਇਮਾਨਦਾਰੀ ਲਗਨ ਨਾਲ ਕਰਦਾ ਸੀਗਾ ਅਤੇ ਜਿਹਦੇ ਕਾਰਨ ਵੀ ਵਧੀਆ ਜਾਣੀ ਹੋ ਜਾਂਦਾ ਹੈਗਾ ਗੁਜ਼ਾਰਾ।
ਹੂੰ ਹੂੰ ਹੂੰ
ਅਤੇ ਜਦੋਂ ਮੇਰੇ ਕਰੰਟ ਲੱਗ ਗਿਆ ਅਤੇ ਉਦੋਂ ਬਾਅਦ 'ਚ ਵੀ ਬੜੀ ਮੁਸ਼ਕਲ ਨਾਲ ਗੁਜ਼ਾਰਾ ਹੁੰਦਾ ਸੀਗਾ, ਬਹੁਤ ਜ਼ਿਆਦਾ।
ਹੂੰ ਹੂੰ ਕਿੰਨੇ ਕਿੰਨੇ ਸਾਲ ਤੁਸੀਂ ਕੰਮ ਕੀਤਾ ਬਿਜਲੀ ਮਹਿਕਮੇ 'ਚ?
ਬਿਜਲੀ ਬੋਰਡ ਦੇ ਵਿੱਚ ਮੈਂ ਦਸ ਸਾਲ ਕੰਮ ਕੀਤਾ ਜੀ, ਸੀ ਐਚ ਬੀ ਕਾਮਿਆਂ ਦੇ ਵਿੱਚ ਸੀਗਾ।
ਹੂੰ ਹੂੰ ਮਤਲਬ ਕੱਚੇ ਸੀ ਤੁਸੀਂ ਕਿ ਪੱਕੇ ਸੀ?
ਜਦੋਂ ਮੈਂ ਕੱਚੇ ਸੀਗੇ ਜੀ, ਕੱਚੇ ਪ੍ਰਾਈਵੇਟ ਸਿਸਟਮ 'ਤੇ ਸੀਗੇ।
ਅੱਛਾ, ਤੇ ਫਿਰ ਜਦੋਂ ਤੁਸੀਂ ਅ, ਬਿਜਲੀ ਬੋਰਡ ਦਾ ਕੰਮ ਕਰਦਿਆਂ ਹੋਏ ਹਾਦਸੇ ਦਾ ਸ਼ਿਕਾਰ ਹੋ ਗਏ ਤੇ ਫਿਰ ਬਿਜਲੀ ਬੋਰਡ ਨੇ ਤੁਹਾਡੀ ਕੋਈ ਮਦਦ ਕੀਤੀ, ਕੋਈ ਪੈਨਸ਼ਨ ਲਾਈ, ਕੋਈ ਤੁਹਾਨੂੰ ਸਹਾਇਤਾ ਦਿੱਤੀ?
ਹਾਂਜੀ। ਨਾ ਜੀ, ਕੋਈ ਸਹਾਇਤਾ ਨਹੀਂ ਦਿੱਤੀ ਗਈ, ਨਾ ਹੀ ਕੋਈ ਪੈਨਸ਼ਨ ਲੱਗੀ ਹੈ, ਨਾ ਹੀ ਕੋਈ ਈ ਪੀ ਐਫ ਫੰਡ ਦਿੱਤਾ ਗਾ।
ਹੂੰ ਹੂੰ
ਅਤੇ ਜੋ ਵੀ ਮੇਰਾ ਸੀਗਾ, ਜਿਹੜਾ ਮੈਨੂੰ ਮੇਰਾ ਬੀਮਾ ਸੀਗਾ, ਨਾ ਹੀ ਮੇਰਾ ਬੀਮਾ ਦਿੱਤਾ ਸੀਗਾ।
ਹੂੰ
ਮੇਰਾ ਕਰੰਟ ਲੱਗਣ ਸਾਰ ਕਾਰਨ ਸਭ ਕੁਛ ਹੀ ਕੱਟਤਾ, ਜਿਹੜੀ ਮੈਨੂੰ ਸੈਲਰੀ ਦਿੰਦੇ ਸੀ ਉਹ ਵੀ ਕੱਟਤੀ ਸੀਗੀ।
ਹੂੰ ਇਹ ਤੁਸੀਂ ਦੇਖੋ, ਜਦੋਂ ਆਪਾਂ ਗੱਲ ਕਰਦੇ ਹਾਂ ਕਿ ਸਰਕਾਰੀ ਮਹਿਕਮਿਆਂ ਦੇ ਵਿੱਚ ਜਿਹੜਾ ਇਹਨਾਂ ਠੇਕੇ ਤੇ ਜਾਂ ਕੱਚੇ ਕਾਮੇ ਰੱਖੇ ਨੇ, ਉਹਦਾ ਨੁਕਸਾਨ ਕੀ ਆ।
ਹਾਂਜੀ ਸਰ।
ਕਈ ਹੁਣ ਘੱਟ ਅਕਲ ਵਾਲੇ ਕਹਿ ਦਿੰਦੇ ਨੇ ਵੀ ਨਾ ਜੀ ਨਾ, ਕੱਚੀਆਂ ਨੌਕਰੀਆਂ ਹੀ ਠੀਕ ਨੇ, ਇਹ ਹੈ ਉਹ ਹੈ। ਆ ਹੈ, ਜੇ ਇਹ ਸਰਕਾਰੀ ਤੇ ਪੱਕਾ ਮੁਲਾਜ਼ਮ ਰੱਖਿਆ ਹੁੰਦਾ, ਕੰਮ ਤਾਂ ਉਹੀ ਕਰਦਾ ਸੀ, ਤਾਂ ਇਹਨੂੰ ਪੈਨਸ਼ਨ ਵੀ ਮਿਲਣੀ ਸੀ, ਇਹਨੂੰ ਇਲਾਜ ਦਾ ਖਰਚਾ ਵੀ ਮਹਿਕਮੇ ਵੱਲੋਂ ਮਿਲਣਾ ਸੀ, ਫਿਰ ਇਹਨੂੰ ਸਰਕਾਰ ਵੱਲੋਂ ਹੋਰ ਵੀ ਸਹਾਇਤਾ ਮਿਲਣੀ ਸੀ, ਸਭ ਕੁਝ ਫਿਰ ਇਹਦਾ ਮਹਿਕਮੇ ਨੂੰ ਕਰਨਾ ਪੈਣਾ ਸੀ। ਜੇ ਨਾ ਕਰਦਾ ਤਾਂ ਇਹ ਕਾਨੂੰਨੀ ਤੌਰ ਤੇ ਅਦਾਲਤਾਂ 'ਚ ਜਾ ਕੇ ਵੀ ਆਪਣਾ ਹੱਕ ਲੈ ਸਕਦਾ ਸੀਗਾ। ਪਰ ਸਰਕਾਰਾਂ ਨੇ ਇਹ ਬਹੁਤ ਘਟੀਆ ਨੀਤੀ ਬਣਾਈ ਹੋਈ ਆ, ਜਿਹੜੇ ਸਰਕਾਰੀ ਮਹਿਕਮਿਆਂ ਦੇ ਵਿੱਚ ਕੱਚੇ ਕੰਮ ਨੇ, ਠੇਕੇ ਤੇ ਆਊਟਸੋਰਸ, ਇਹ ਸਰਕਾਰਾਂ ਦਾ ਸਰਾਸਰ ਧੱਕਾ, ਔਰ ਇਹ ਧੱਕਾ ਸਾਰੀਆਂ ਸਰਕਾਰਾਂ ਨੇ ਅੱਜ ਤੱਕ ਕੀਤਾ, ਕਿਸੇ ਵੀ ਸਰਕਾਰ ਨੇ ਇਹਨੂੰ ਬੰਦ ਨਹੀਂ ਕੀਤਾ। ਸੋ ਆਪਾਂ ਗੱਲ ਕਰਦੇ ਹਾਂ ਫਿਰ ਬਾਈ ਜੀ, ਹੁਣ ਕਿੱਦਾਂ ਦੀ ਜ਼ਿੰਦਗੀ?
ਹੁਣ ਜੀ ਬੜੀ ਜ਼ਿੰਦਗੀ ਮੁਸ਼ਕਲ ਚੱਲਦੀ ਆ। ਮਾਤਾ ਦੀ ਅਤੇ ਬਜ਼ੁਰਗ ਦੀ ਪੈਨਸ਼ਨ ਹੈ ਪੰਦਰਾਂ ਪੰਦਰਾਂ ਸੌ ਰੁਪਈਆ, ਉਹਦੇ 'ਤੇ ਅਸੀਂ ਟਾਈਮ ਪਾਸ ਕਰਦੇ ਹਾਂ।
ਹੂੰ ਹੂੰ
ਉਹਦੇ 'ਤੇ ਜੋ ਬੱਚਿਆਂ ਦੀ ਵਰਦੀ, ਆਪਣੇ ਕਿਤਾਬਾਂ ਵਗੈਰਾ ਅਸੀਂ ਲੈ ਕੇ ਦਿੰਦੇ ਹਾਂ, ਉਹਦੇ ਨਾਲ ਹੀ ਬਸ ਜ਼ਿਆਦਾ ਟਾਈਮ ਪਾਸ ਕਰਦੇ।
ਹੂੰ
ਤਿੰਨ ਹਜ਼ਾਰ ਰੁਪਈਆ ਜੇ ਕੋਈ ਦਾਨੀ ਪੁਰਸ਼ ਦਿੰਦਾ ਹੈ ਅਤੇ ਅਸੀਂ ਉਹਦੇ ਨਾਲ ਵੀ ਆਪਦਾ ਘਰ ਦਾ ਗੁਜ਼ਾਰਾ ਕਰਦੇ ਹਾਂ।
ਹੂੰ
ਹੋਰ ਵਗੈਰਾ ਵਗੈਰਾ ਜਾਂ ਕੁਛ ਨਹੀਂ ਸਾਨੂੰ ਕੋਈ ਸਹੂਲਤ।
ਹੂੰ ਹੂੰ ਅੱਛਾ, ਬੱਚਿਆਂ ਨੂੰ ਤੁਸੀਂ ਅੰਮ੍ਰਿਤ ਛਕਾਇਆ ਹੋਇਆ, ਇਹ ਕੀ ਸੋਚ ਕੇ ਛਕਾਇਆ?
ਹਾਂਜੀ ਸਰ। ਇਹ ਮੇਰੇ ਜੀ ਮਨ 'ਚ ਸੋਚਿਆ ਕਿ ਅੱਗੇ ਵਾਲੇ ਸਮਾਂ ਜਿਹੜਾ ਹੈਗਾ ਏ ਬਹੁਤ ਹੀ ਭਿਆਨਕ ਹੈ। ਨਿੱਕੇ ਨਿੱਕੇ ਬੱਚੇ ਹੁਣ ਦੇਖੀ ਦੇ ਆ ਕੀ ਬੋਲਦੇ ਆ ਕੀ ਨਹੀਂ ਹੈ। ਮੈਂ ਆਪਦੇ ਆਪ ਮਨ ਨੂੰ ਸਮਝਾਇਆ ਕਿ ਵੀ ਮੇਰੀ ਤਾਂ ਜ਼ਿੰਦਗੀ ਜੋ ਗੁਜ਼ਰ ਚੁੱਕੀ ਆ, ਪਰ ਇਹਨਾਂ ਨੂੰ ਗੁਰੂ ਦੇ ਲੜ ਲਾ ਕੇ ਇਹਨਾਂ ਦੀ ਜ਼ਿੰਦਗੀ, ਅਗਲੀ ਜ਼ਿੰਦਗੀ ਵਧੀਆ ਹੋਊਗੀ, ਨਸ਼ੇ ਦੀ ਦੌਰ 'ਚ ਨਾ ਵੜਨਗੇ ਜੀ।
ਹੂੰ
ਬਸ ਇਹੀ ਹੱਥ ਜੋੜ ਕੇ ਬੇਨਤੀ ਹੈ। ਮੈਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦਾ ਹਾਂ, ਦੁਬਾਰਾ ਫਿਰ ਕਹਿਣ ਲੱਗਾ ਹਾਂ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ, ਕਿ ਵਿਚਾਰੇ ਦਰ ਦਰ ਧੱਕੇ ਨਾ ਖਾਣ।
ਜੀ। ਮਿੱਤਰ ਪਿਆਰਿਓ, ਇਸ ਪਰਿਵਾਰ ਦੀ ਹਾਲਤ ਤੁਸੀਂ ਦੇਖ ਲਈ ਹੈ। ਇਹ ਵੀਰ, ਇਹ ਛੋਟੇ ਬੱਚੇ ਤੇ ਇਹ ਬੁੱਢੀ ਮਾਂ ਸੱਚਮੁੱਚ ਬਹੁਤ ਜ਼ਿਆਦਾ ਦਰਦ ਭਰੀ ਹਾਲਤ 'ਚ ਨੇ। ਮੇਰੀ ਬੇਨਤੀ ਹੈ ਨਿੱਜੀ ਤੌਰ ਤੇ ਯਾਰ, ਜੇਕਰ ਥੋੜਾ ਥੋੜਾ ਵੀ ਆਪਾਂ ਇਹਨਾਂ ਦੀ ਮਦਦ ਕਰੀਏ ਤਾਂ ਇਹ ਬੱਚੇ ਵੀ ਪਲ ਸਕਦੇ ਨੇ, ਇਹ ਬੇਬੇ ਦੇ ਬੁਢਾਪੇ ਦਾ ਸਹਾਰਾ ਵੀ ਹੋ ਸਕਦਾ ਹੈ, ਤੇ ਇਹ ਵੀਰ ਦੇ ਜਿਹੜੇ ਬਾਕੀ ਬਚਦੀ ਜ਼ਿੰਦਗੀ ਦੇ ਸਾਹ ਨੇ ਉਹ ਵੀ ਥੋੜੇ ਜਿਹੇ ਸੌਖੇ ਆਪਾਂ ਰਲ ਮਿਲ ਕੇ ਕਰ ਸਕਦੇ ਹਾਂ। ਸੋ ਜਿੰਨਾ ਹੋ ਸਕੇ ਇਹਨਾਂ ਦੀ ਮਦਦ ਕਰੀਏ। ਬਹੁਤ ਮਿਹਰਬਾਨੀ, ਸ਼ੁਕਰੀਆ।